ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Punjabi Rasoi ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਹੈਗੀ ਰੱਖੜੀ ਤੇ ਅਸੀਂ ਨਾਸ਼ਤੇ ਵਿੱਚ ਬਣਾਉਣ ਲੱਗੇ ਹਾਂ ਆਲੂ ਤੇ ਪੂੜੀ। ਤੇ ਆਲੂਆਂ ਦੀ ਸਬਜ਼ੀ ਅਸੀਂ ਬਿਨਾਂ ਪਿਆਜ਼ ਤੇ ਬਿਨਾਂ ਲਸਣ ਤੋਂ ਬਣਾਵਾਂਗੇ। ਤੇ ਅਸੀਂ ਆਲੂਆਂ ਨੂੰ ਨਾ ਪੰਜ ਛੇ ਆਲੂਆਂ ਨੂੰ ਉਬਾਲ ਕੇ ਰੱਖ ਲਿਆ ਤੇ ਕੜਾਹੀ ਵਿੱਚ ਤੇਲ ਪਾਇਆ ਥੋੜ੍ਹਾ ਜਿਹਾ, ਗੈਸ ਔਨ ਕੀਤਾ ਤੇ ਸਭ ਤੋਂ ਪਹਿਲੇ ਅਸੀਂ ਥੋੜ੍ਹੀ ਜਿਹੀ ਹਿੰਗ ਪਾਈ ਤੇ ਥੋੜ੍ਹਾ ਜਿਹਾ ਜੀਰਾ ਪਾ ਕੇ ਨਾ ਇਹਨਾਂ ਨੂੰ ਤੜਕ ਲਿਆ। ਤੇ ਫਿਰ ਅਸੀਂ ਟਮਾਟਰ ਲਏ ਦੋ ਤਿੰਨ ਤੇ ਇਹਨਾਂ ਦੀ ਅਸੀਂ ਪਿਓਰੀ ਬਣਾ ਲਈ ਸੀ ਤੇ ਬਰੀਕ ਬਰੀਕ ਅਦਰਕ ਵੀ ਕੱਟ ਲਿਆ ਸੀਗਾ। ਤੇ ਪਹਿਲੇ ਅਦਰਕ ਪਾਇਆ ਕੇ ਭੁੰਨਣਾ ਤੇ ਜਦੋਂ ਅਦਰਕ ਭੁੱਜ ਜੇ ਤੇ ਫਿਰ ਇਹਦੇ ਵਿੱਚ ਅਸੀਂ ਟਮਾਟਰਾਂ ਦੀ ਪਿਓਰੀ ਪਾ ਦੇਣੀ ਹੈ। ਟਮਾਟਰਾਂ ਦੀ ਪਿਊਰੀ ਵੀ ਜਦੋਂ ਆਪਣਾ ਪਾਣੀ ਸੁਕਾ ਲਏਗੀ, ਪੂਰਾ ਮਸਾਲਾ ਤਿਆਰ ਹੋ ਜਾਏਗਾ ਤੇ ਉਹਦੇ ਵਿੱਚ ਅਸੀਂ ਪਾਵਾਂਗੇ ਲੂਣ, ਥੋੜ੍ਹੀ ਜਿਹੀ ਦੇਗੀ ਮਿਰਚ, ਲੂਣ ਵੀ ਆਪਾਂ ਆਪਣੇ ਸਵਾਦ ਨਾਲ ਹੀ ਪਾਉਣਾ ਹੈ, ਤੇ ਥੋੜ੍ਹੀ ਜਿਹੀ ਲਾਲ ਮਿਰਚ ਔਰ ਥੋੜ੍ਹੀ ਜਿਹੀ ਹਲਦੀ ਪਾ ਦੇਣੀ ਹੈ। ਤੇ ਅਸੀਂ ਇਹਨੂੰ ਚੰਗੀ ਤਰ੍ਹਾਂ ਮਸਾਲੇ ਨੂੰ ਭੁੰਨ ਲੈਣਾ ਹੈ। 4-5 ਮਿੰਟ ਲੱਗ ਜਾਂਦੇ ਹਨ ਮਸਾਲੇ ਭੁੰਨਣ ਨੂੰ। ਜਿੰਨਾ ਮਸਾਲਾ ਭੁੱਜਿਆ ਹੋਏਗਾ, ਸਬਜ਼ੀ ਦਾ ਟੇਸਟ ਓਨਾ ਹੀ ਵਧੀਆ ਆਉਂਦਾ ਹੈ। ਤੇ ਅਸੀਂ ਹੁਣ ਇਸ ਮਸਾਲੇ ਵਿੱਚ ਨਾ 2-3 ਚਮਚ ਅਸੀਂ ਘਰ ਦਾ ਦਹੀਂ ਪਾਵਾਂਗੇ, ਕਿਉਂਕਿ ਦਹੀਂ ਪਾਉਣ ਨਾਲ ਸਬਜ਼ੀ ਦਾ ਟੈਕਸਚਰ, ਉਹ ਸਵਾਦ ਬਹੁਤ ਵਧੀਆ ਹੋ ਜਾਂਦਾ ਹੈ। ਤੇ ਦਹੀਂ ਪਾ ਕੇ ਵੀ ਅਸੀਂ ਮਸਾਲੇ ਨੂੰ 4-5 ਮਿੰਟ ਲਈ ਭੁੰਨਣਾ ਹੈ, ਤਾਂ ਕਿ ਜਿਹੜਾ ਦਹੀਂ ਹੈ ਨਾ ਵਿੱਚ ਰਚ ਜੇ, ਕਿ ਪਤਾ ਹੀ ਨਾ ਚੱਲੇ ਕਿ ਅਸੀਂ ਵਿੱਚ ਦਹੀਂ ਪਾਇਆ ਹੈ। ਦੇਖੋ, ਮਸਾਲਾ ਬਹੁਤ ਸੋਹਣਾ ਤਿਆਰ ਹੋ ਗਿਆ, ਮਸਾਲੇ ਦੀ ਰੰਗਤ ਵੀ ਬਹੁਤ ਸੋਹਣੀ ਹੋ ਗਈ। ਤੇ ਅਸੀਂ ਨਾ ਆਲੂਆਂ ਨੂੰ ਨਾ ਕੱਟਣਾ ਨਹੀਂ ਆ, ਬਸ ਆਲੂਆਂ ਨੂੰ ਨਾ ਹੱਥ ਨਾਲ ਹੀ ਮਸਲਣਾ ਹੈ। ਕੱਟ ਕੇ ਥੋੜ੍ਹਾ ਹੋਰ ਟੇਸਟ ਹੁੰਦਾ, ਇੱਦਾਂ ਹੱਥ ਨਾਲ ਕਰਕੇ ਕੋਈ ਆਲੂ ਮੋਟਾ ਤੇ ਕੋਈ ਛੋਟਾ, ਕੋਈ ਬਰੀਕ ਹੋ ਜਾਂਦਾ ਹੈ। ਤੇ ਇੱਦਾਂ ਸਬਜ਼ੀ ਵਿੱਚ ਵੀ ਬਹੁਤ ਵਧੀਆ ਲੱਗਦੇ ਨੇ ਹੱਥ ਨਾਲ ਕੀਤੇ ਮਸਲੇ ਹੋਏ ਆਲੂ। ਆਲੂਆਂ ਨੂੰ ਵਿੱਚ ਪਾ ਕੇ ਵੀ ਥੋੜ੍ਹਾ ਟਾਈਮ ਅਸੀਂ ਇਹਨੂੰ ਭੁੰਨਣਾ ਹੈ, ਤਾਂ ਕਿ ਆਲੂ ਥੋੜ੍ਹੇ ਜਿਹੇ ਰੜ ਜਾਣ। ਇਹ ਸਬਜ਼ੀ ਬਣਾਉਣ ਲੱਗੇ ਇੰਨਾ ਜ਼ਿਆਦਾ ਟਾਈਮ ਨਹੀਂ ਲੱਗਦਾ, ਬਹੁਤ ਜਲਦੀ ਸਬਜ਼ੀ ਤਿਆਰ ਹੋ ਜਾਂਦੀ ਹੈ, ਉਹ ਖਾਣ 'ਚ ਵੀ ਬਹੁਤ ਸਵਾਦ ਹੁੰਦੀ ਹੈ। ਤੇ ਆਲੂ ਵੀ ਸਾਡੇ ਭੁੱਜ ਗਏ ਨੇ ਤੇ ਅਸੀਂ ਹੁਣ ਇਹਦੇ ਵਿੱਚ ਜਿੰਨੀ ਸਾਨੂੰ ਲੋੜ ਹੈ, ਚਾਹੇ ਇੱਕ ਗਲਾਸ ਪਾਣੀ ਪਾਓ। ਜੇ ਤੁਸੀਂ ਸੰਘਣੀ ਸਬਜ਼ੀ ਖਾਣੀ ਹੈ ਤੇ ਥੋੜ੍ਹਾ ਘੱਟ ਪਾਣੀ, ਤੇ ਜੇ ਥੋੜ੍ਹੀ ਪਤਲੀ ਖਾਣੀ ਹੈ ਤੇ ਜ਼ਿਆਦਾ ਪਾਣੀ ਪਾ ਸਕਦੇ। ਸਾਡੀ ਆਪਣੀ ਮਰਜ਼ੀ 'ਤੇ ਡਿਪੈਂਡ ਕਰਦਾ ਵੀ ਅਸੀਂ ਸਬਜ਼ੀ ਕਿੱਦਾਂ ਦੀ ਖਾਣੀ ਹੈ। ਅਸੀਂ ਇਹਦੇ ਵਿੱਚ ਤਕਰੀਬਨ 1.5 ਗਲਾਸ ਪਾਣੀ ਪਾ ਦਿੱਤਾ ਹੈ। ਨਾ ਸਬਜ਼ੀ ਜ਼ਿਆਦਾ ਗਾੜ੍ਹੀ ਹੈ ਤੇ ਨਾ ਹੀ ਪਤਲੀ ਹੈ। ਪਾਣੀ ਪਾ ਕੇ ਵੀ ਅਸੀਂ ਇਹਨੂੰ ਢੱਕਣ ਦੇ ਨਾਲ ਢੱਕ ਦੇਣਾ ਹੈ ਤੇ 4-5 ਮਿੰਟ ਲਈ ਪਕਾਉਣਾ ਹੈ ਸਬਜ਼ੀ ਨੂੰ। ਤੇ ਇੱਧਰੋਂ ਸਬਜ਼ੀ ਪੱਕ ਰਹੀ ਹੈ ਤੇ ਅਸੀਂ ਉੱਧਰ ਨਾਲ ਹੀ ਪੂੜੀਆਂ ਦੀ ਤਿਆਰੀ ਵੀ ਕਰਨੀ ਸ਼ੁਰੂ ਕਰ ਦਿੱਤੀ ਹੈ, ਕਿਉਂਕਿ ਇਹ ਸਬਜ਼ੀ ਨੂੰ ਇੰਨਾ ਟਾਈਮ ਨਹੀਂ ਲੱਗਦਾ। ਤੇ ਹੁਣ ਅਸੀਂ ਇਹਦੇ 'ਚ ਥੋੜ੍ਹੀ ਜਿਹੀ ਕਸੂਰੀ ਮੇਥੀ ਵੀ ਪਾ ਦੇਣੀ ਹੈ। ਤੇ ਉੱਧਰੋਂ ਸਾਡਾ ਘਿਓ ਗਰਮ ਹੋ ਰਿਹਾ ਹੈ ਪੂੜੀਆਂ ਵਾਸਤੇ, ਇੱਧਰੋਂ ਸਾਡੀ ਸਬਜ਼ੀ ਤਿਆਰ ਹੋ ਰਹੀ ਹੈ। ਦੋਨੇ ਕੰਮ ਅਸੀਂ ਇਕੱਠੇ ਕਰ ਰਹੇ ਹਾਂ।
ਬਸ 4-5 ਮਿੰਟ ਲੱਗਣੇ ਨੇ ਸਬਜ਼ੀ ਬਣਨ ਤੇ। ਦੇਖੋ, ਸਬਜ਼ੀ ਸਾਡੀ ਬਿਲਕੁਲ ਬਣ ਕੇ ਤਿਆਰ ਹੋ ਗਈ ਹੋਈ ਹੈ। ਇਸ ਤਰੀਕੇ ਨਾਲ ਤਿਆਰ ਕੀਤੀ ਹੋਈ ਸਬਜ਼ੀ ਖਾਣ 'ਚ ਬਹੁਤ ਸਵਾਦ ਲੱਗਦੀ ਹੈ ਔਰ ਬਣ ਵੀ ਬੜੀ ਜਲਦੀ ਜਾਂਦੀ ਹੈ। ਬਸ ਆਲੂ ਉਬਾਲੋ ਤੇ ਤੜਕਾ ਲਾਓ ਸਬਜ਼ੀ ਨੂੰ, ਸਬਜ਼ੀ ਸਾਡੀ ਤਿਆਰ। ਪੂੜੀਆਂ ਅਸੀਂ ਤਿਆਰ ਕਰਤੀਆਂ। ਤੇ ਲੋ ਜੀ, ਸਾਡੀ ਪੂੜੀਆਂ ਤੇ ਆਲੂ ਦੀ ਸਬਜ਼ੀ ਤਿਆਰ ਹੋ ਗਈ ਹੈ। ਨਾਲ ਅਸੀਂ ਰੱਖਿਆ ਥੋੜ੍ਹਾ ਜਿਹਾ ਅੰਬ ਦਾ ਅਚਾਰ। ਇਹ ਤੁਸੀਂ ਆਲੂਆਂ ਦੀ ਸਬਜ਼ੀ ਰੋਟੀ ਨਾਲ ਵੀ ਖਾਈ ਜਾਂਦੀ ਹੈ, ਤੰਦੂਰੀ ਰੋਟੀ ਨਾਲ ਵੀ ਖਾਈ ਜਾਂਦੀ ਹੈ, ਬਹੁਤ ਸਵਾਦ ਲੱਗਦੀ ਹੈ ਤੇ ਪੂੜੀਆਂ ਨਾਲ ਤੇ ਹੋਰ ਵੀ ਜ਼ਿਆਦਾ ਵਧੀਆ ਲੱਗਦੀ ਹੈ। ਤੇ ਮੇਰੀ ਵੀਡੀਓ ਨੂੰ ਤੁਸੀਂ ਜ਼ਰੂਰ ਦੇਖਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਿਆ ਕਰੋ। ਮੇਰੀ ਵੀਡੀਓ ਨੂੰ ਦੇਖਣ ਦਾ ਬਹੁਤ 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 ਧੰਨਵਾਦ ਜੀ। ਅਗਲੀ ਵੀਡੀਓ ਵਿੱਚ ਫੇਰ ਮਿਲਾਂਗੇ। Thank you.